ਛੋਟਾ ਵੀਰ ਕਰਨ ਚਿੱਟਾ ਸੁਰ ਸਿੰਘ ਤੋਂ। ਤੇ ਹੁਣ ਮੇਰਾ ਵੀਰ ਘਰ ਜਾ ਕੇ ਵੌਇਸ ਮੈਸੇਜ ਪਾਉਣਾ ਵਾ ਤੇ ਪਹੁੰਚ ਗਿਆ।
ਹਾਂ, ਓਕੇ।
ਠੀਕ ਹੈ, ਇਹ ਮੇਰਾ ਛੋਟਾ ਵੀਰ ਜੇ, ਦੇਖ ਲਓ ਜੀ, ਆਪਾਂ ਜਿਹਦੇ ਬਾਰੇ ਗੱਲਬਾਤ ਕਰ ਰਹੇ ਹਾਂ।
ਕੋਈ ਨਾ, ਮਿਲਦੇ ਹਾਂ।
ਓਕੇ ਬ੍ਰਦਰ। ਹਾਂ, ਠੀਕ ਹੈ ਵੀਰੇ। ਹੁਣ ਟਾਈਮ ਨਾਲ ਘਰ ਜਾ ਕੇ ਮੈਨੂੰ ਫੋਨ ਕਰ ਦੀਂ, ਠੀਕ ਹੈ, ਮੈਸੇਜ ਕਰ ਦੀਂ। ਲਓ ਜੀ, ਆਪਾਂ ਟੋਲ ਪਲਾਜ਼ਾ ਟੱਪ ਗਏ ਆਂ ਤੇ ਕਰਨ ਚਿੱਟੇ ਨੂੰ ਕਹਿਤਾ ਆਪਣੇ ਛੋਟੇ ਵੀਰ ਨੂੰ ਵੀ ਘਰ ਜਾ ਕੇ ਆਪਣਾ ਵੌਇਸ ਮੈਸੇਜ ਪਾ ਦੀਂ, ਮੈਂ ਠੀਕ ਠਾਕ ਘਰ ਪਹੁੰਚ ਗਿਆ, ਕਿਉਂਕਿ ਮੈਨੂੰ ਘਰ ਪਹੁੰਚਣ ਤੱਕ ਦੀ ਜ਼ਿੰਮੇਵਾਰੀ, ਗਰੰਟੀ ਮੇਰੀ। ਜਿਹੜਾ ਮੇਰਾ ਕੋਈ ਸੱਜਣ ਮਿੱਤਰ ਨਾਲ ਜਾਵੇ, ਰਾਤ ਨੂੰ ਕਿਤੇ ਵੀ ਯਾਰ ਅੜਿਆ ਫਸਿਆ ਹੋਵੇ, ਮਸਲਾ ਤੇ ਇੱਥੇ ਆਣ ਕੇ ਅੜਦਾ। ਉਹਨੇ ਆਹ ਸੁਣਾਉਂਦੇ ਨਹੀਂ ਤੇ ਯਾਰ, ਉਹਨੂੰ ਅੱਧੀ ਰਾਤ ਵੀ ਆਵਾਜ਼ ਮਾਰੋ ਤੇ ਬੰਦਾ ਉੱਠਦਾ। ਤੇ ਆਪਾਂ ਉੱਠਦੇ ਰਹੇ ਆਂ, ਤੇ ਜੇ ਅਸੀਂ ਉੱਠਦੇ ਆਂ ਤੇ ਕੋਈ ਵੀ ਸਾਡੇ ਲਈ ਉੱਠੇ, ਅਸੀਂ ਕਈ ਵਾਰ ਆਸ ਰੱਖ ਲੈਂਦੇ ਆਂ। ਜੇ ਕੋਈ ਨਹੀਂ ਉੱਠਦਾ ਤੇ ਫਿਰ ਕੀ ਕਰ ਸਕਦੇ ਆਂ? ਕਰ ਕੀ ਸਕਦੇ ਆਂ? ਕੋਈ ਫੋਨ ਸਵਿਚ ਆਫ ਕਰਕੇ ਸੌਂ ਜੂਗਾ ਤੇ ਕੀ ਕਰ ਲਾਂਗੇ? ਚਲੋ ਠੀਕ ਹੈ ਵੀਰੋ, ਸਾਡੀ ਜਿੰਨੀ ਕੁ ਡਿਊਟੀ ਜਾਂ ਬਣਦੀ ਆ ਜਾਂ ਸਮਾਜ ਪ੍ਰਤੀ ਜਾਂ ਆਪਣੇ ਇਨਸਾਨੀਅਤ ਪ੍ਰਤੀ, ਉਹ ਆਪਾਂ ਨਿਭਾਉਂਦੇ ਆਂ। ਤੇ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਬੱਚੇ ਨੂੰ ਤੇ ਛੋਟੇ ਵੀਰ ਸਾਡੇ ਨੂੰ, ਇਸ ਤਰ੍ਹਾਂ ਹੀ ਖੁਸ਼ ਰੱਖੇ। ਅੱਜ ਅਸੀਂ ਖੁਸ਼ ਕਰਤਾ ਜੇ ਕਰਨ ਸਿੰਘ ਚਿੱਟਾ ਸੁਰ ਸਿੰਘ ਨੂੰ। ਆ ਗੱਡੀ ਕਿਹੜੇ ਰੋਡ ਤੇ ਚਾੜ੍ਹਤੀ ਕਰਨ ਸਾਡੇ ਨੇ? ਉਹ ਗੱਡੀ ਕਿਹੜੇ ਰੋਡ ਤੇ ਚੜ੍ਹ ਗਈ ਸਾਡੀ? ਉਹ ਹਾਈਵੇ ਰੋਡ ਤੇ ਚੜ੍ਹ ਗਈ ਆ। ਉਹ ਵੈਰੀ ਗੁੱਡ ਓਏ, ਆ ਪਤਾ ਨਹੀਂ ਕਿੱਧਰ ਦੀ ਘੁਮਾ ਘੁਮੂ ਕੇ ਉਹ ਸਾਡਾ ਕਰਨ ਚਿੱਟਾ ਕਿੱਥੇ ਲੈ ਆਇਆ ਮੈਨੂੰ। ਉਹ ਸਾਡੀ ਹਾਈਵੇ ਲੈ ਆ ਗਈ ਜੇ ਸਾਡੀ ਝਬਾਲ ਵਾਲੀ ਸੜਕ। ਭਿੱਖੀਵਿੰਡ ਝਬਾਲ ਖੇਮਕਰਨ ਤੱਕ ਨਹੀਂ ਜੇ ਹੋਣਾ। ਅਸੀਂ ਵੱਡੀ ਸੜਕ ਤੇ ਚੜ੍ਹ ਗਏ ਜੇ। ਤੇ ਇੱਥੇ ਹੀ ਉਹ ਛੱਪੜ ਸੀ, ਇਹ ਤੇ ਉੱਤੇ ਚੜ੍ਹੀ ਯਾਰ, ਇਬਣਾ ਲਾਗੇ ਜਿੱਥੇ ਇੱਥੇ ਛੱਪੜ ਜਾਂਦਾ, ਜਿੱਥੇ ਅਸੀਂ ਰਾਤ ਛਿੱਤਰ ਫੇਰਿਆ ਲੋਕਾਂ ਨੂੰ। ਅਸੀਂ ਛੱਪੜ ਦੇ ਵਿੱਚੋਂ ਫੱਟੀਆਂ ਕਢਾਈਆਂ ਸੀ ਇੱਥੇ। ਆ ਇਬਣਾ ਲਾਗੇ ਆ ਗਏ, ਬੋੜੂ ਇਬਣਾ ਲਾਗੇ ਆ ਗਏ ਹੁਣ। ਪਤਾ ਨਹੀਂ ਰਾਤ ਦੀ ਗੱਲ ਜੇ। ਕਰਨ ਨੇ ਤੇ ਕਿੱਧਰ ਗੱਡੀ ਚੜ੍ਹਾਤੀ ਸਾਡੀ ਆ ਕੇ ਬੋੜੂ ਲਾਗੇ, ਬਾਹਰ ਬਾਹਰ ਦੀ ਕੱਢ ਲਿਆ। Good, very good. ਕਾਮਯਾਬ ਹੋਇਆ ਸਾਡਾ ਚਿੱਟਾ, ਕਰਨ ਚਿੱਟਾ ਕਾਮਯਾਬ ਹੋ ਗਿਆ ਜੀ ਅੱਜ। ਉਹਨੇ ਗੱਡੀ ਆ ਜਾ ਰਹੀ ਜੇ ਸਾਡੀ ਡਿਜ਼ਾਇਰ ਸਵਿਫਟ, ਉਹਨੇ ਸ਼ਾਰਟਕਟ ਪਤਾ ਨਹੀਂ ਇੱਧਰ ਦੀ ਕੱਢ ਕੁੱਢ ਕੇ ਤੇ ਇੱਧਰ ਬੋੜੂ ਚੜ੍ਹਾਤੀ ਜੇ ਗੱਡੀ ਛੇਹਰਟੇ ਤੋਂ। ਮੈਂ ਉਤਰਾ ਛੇਹਰਟੇ ਤੋਂ ਉੱਤੋਂ ਦੀ ਵੜ ਕੇ ਖਜ਼ਾਨੇ ਵੱਲ ਨੂੰ ਜਾਣਦੇ ਅਸੀਂ, ਅਸੀਂ ਤੇ ਉਧਰ ਦੀ ਆਉਣਾ ਸੀ, ਪਰ ਉਹਨੇ ਆ ਪਤਾ ਨਹੀਂ ਕਿੱਧਰ ਦੀ ਘੁਮਾ ਘੁਮੂ ਕੇ ਲੈ ਆਂਦੀ ਜੇ ਕੋਟ ਖਾਲਸਾ ਤੋਂ। ਸਿੰਗਲ ਸੜਕ ਤੋਂ ਅਸੀਂ ਆਏ ਜੇ ਤੇ ਹਾਈਵੇ ਤੇ ਅਸੀਂ ਚੜ੍ਹ ਗਏ ਜੇ। ਅਸੀਂ ਹੁਣ ਆ ਰਹੇ ਜੇ ਆ ਅੱਗੇ। ਹੁਣ ਬੋੜੂ ਆਇਆ ਤੇ ਗਾੜੀ ਮੁੜ ਕੇ ਟੋਲ ਪਲਾਜ਼ੇ ਤੇ ਸਾਰੇ ਸੱਜਣ ਨੇ ਆਪਣੇ।
ਤੇ ਪਿਆਰ ਸਾਰੇ ਥਾਂ ਤੇ ਆਪਣਾ ਥਾਂ ਥਾਂ ਤੇ ਪਿਆਰ ਵਿਸਰਿਆ ਪਿਆ ਸਾਡਾ। ਤੇ ਚਲੋ ਜੀ, ਆਪਾਂ ਹੁਣ ਐ ਮਹਿਸੂਸ ਨਹੀਂ ਹੋਣ, ਨਹੀਂ ਮੈਨੂੰ ਪੁੱਛਣ ਦੀ ਲੋੜ, ਹੁਣ ਮੈਂ ਸਹੀ ਥਾਂ ਤੇ ਆ ਗਿਆ। ਆਹ ਸਾਡਾ ਕਰਨ ਚਿੱਟਾ ਅੱਗੇ ਅੱਗੇ ਜਾ ਰਿਹਾ ਜੇ, ਮੇਰਾ ਛੋਟਾ ਵੀਰ ਸੁਰ ਸਿੰਘ ਤੋਂ ਅੱਗੇ ਅੱਗੇ ਜਾ ਰਿਹਾ ਤੇ ਮੈਂ ਵੱਡਾ ਵੀਰ ਪਿੱਛੇ ਪਿੱਛੇ। ਤੇ ਹੁਣ ਅਸੀਂ ਪਹੁੰਚ ਰਹੇ ਹਾਂ ਜੀ ਝਬਾਲ। ਤੇ ਇਹ ਸੁਰ ਸਿੰਘ, ਇਹਨੂੰ ਪਹੁੰਚਾਉਣਾ ਇਹਦੇ ਘਰ ਤੱਕ ਜਾਣ ਤੱਕ ਟੈਨਸ਼ਨ, ਕਿਉਂਕਿ ਮੇਰੀ ਇਹ ਆਦਤ ਸ਼ੁਰੂ ਤੋਂ ਹੀ ਆ ਵੀ ਮੇਰਾ ਸੱਜਣ ਮਿੱਤਰ ਹੋਵੇ, ਮੇਰੇ ਸੱਜਣ ਮਿੱਤਰ ਦਾ ਮੁੰਡਾ ਹੋਵੇ, ਮੇਰੇ ਸੱਜਣ ਮਿੱਤਰ ਦਾ ਪਿਓ ਹੋਵੇ, ਜਿੰਨਾ ਚਿਰ ਤੱਕ ਘਰ ਨਹੀਂ ਆਪਦੇ ਪਹੁੰਚਦਾ ਜਾ ਕੇ, ਓਨਾ ਚਿਰ ਮੇਰਾ ਫਿਰ ਦਿਮਾਗ ਰਿਲੈਕਸ ਨਹੀਂ ਹੁੰਦਾ। ਆਪਾਂ ਸਾਰਾ ਕੁਝ ਪਤਾ ਕਰਨਾ ਕਿ ਮੇਰਾ ਛੋਟਾ ਵੀਰ ਪਹੁੰਚ ਗਿਆ। ਇਦਾਂ ਹੀ ਸ਼ੁਰੂ ਤੋਂ ਛੋਟੇ ਵੀ ਪਹੁੰਚਾਏ ਆ ਤੇ ਆਪਣੇ ਹਾਣੀ ਵੀ ਪਹੁੰਚਾਏ ਤੇ ਉਹਨਾਂ ਦੇ ਪਿਓਆਂ ਨੂੰ ਵੀ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਰਹੀ ਆ। ਹੁਣ ਇੱਥੇ ਇੱਕ ਗੱਲ ਬਣਦੀ ਜੇ ਵੈਸੇ, ਇੱਥੇ ਇੱਕ ਗੱਲ ਬਣਦੀ ਜੇ ਜੱਟੋ, ਪਹੁੰਚਾਉਣ ਦੀ ਘਰ। ਹੁਣ ਗੱਲਾਂ 'ਚੋਂ ਗੱਲ ਨਿਕਲਦੀ ਐ ਨਾ, ਵੇਖ ਲਓ, ਇਹ ਲਹੂ 'ਚ ਹੁੰਦੀਆਂ ਗੱਲਾਂ। ਤੁਹਾਨੂੰ ਅੱਗੇ ਇੱਕ ਗੱਲ ਦੱਸੀ, ਸਾਡਾ ਪਾਪਾ 25 ਸਾਲ ਪਹਿਲਾਂ ਮੈਂ ਸੁਜ਼ੂਕੀ ਮੋਟਰਸਾਈਕਲ ਤੇ ਆ ਰਿਹਾ ਪਿੰਡ, ਅੱਤ ਦੀ ਠੰਡ, ਅੱਤ ਦੀ ਧੁੰਦ, ਕਲਸੀਆਂ ਪਿੰਡ ਤੋਂ 1.5 ਕਿਲੋਮੀਟਰ ਹੀ। ਕਿਸੇ ਨੇ ਸ਼ਰਾਬ ਪੀ ਕੇ ਉੱਥੇ ਡਿੱਗ ਪਿਆ, ਉਹ ਜਾ ਨਹੀਂ ਸਕਦਾ ਸੀ ਦੋਦੇ। ਹੁਣ ਮੈਨੂੰ ਨਹੀਂ ਇੰਨਾ ਨਹੀਂ ਯਾਦ ਹੈਗਾ, ਉਹ ਪਾਪਾ ਹੀ ਦੱਸ ਸਕਦਾ ਕਿਹਨੂੰ ਰਾਤ ਨੂੰ ਛੱਡਣ ਚੱਲਿਆ ਸੀ। ਵੇਖੋ ਵੀ ਰਾਤ 10 ਵਜੇ ਕੋਈ ਆਪਣੇ ਜੁੱਲਿਆਂ ਚੋਂ ਨਹੀਂ ਬਾਹਰ ਨਿਕਲਦਾ। 10 ਵਜੇ ਕੀ, ਸਿਆਲ 7 ਵਜੇ ਨਹੀਂ ਨਿਕਲਦੇ, 6 ਵਜੇ ਨਿਕਲਦੇ, 9-10 ਵਜੇ ਦੀ ਗੱਲ ਹੀ ਛੱਡ ਦੋ। ਤੇ ਮੈਂ ਲੇਟ ਆਇਆ ਕਿਤੇ ਪ੍ਰੋਗਰਾਮ ਤੋਂ, ਤੇ ਮੈਂ ਸੁਜ਼ੂਕੀ ਮੋਟਰਸਾਈਕਲ ਤੇ, ਤੇ ਆਪਣੇ ਆ ਇੱਥੇ ਨਹੀਂ ਆਪਣਾ ਗੁਰਦੁਆਰਾ ਬਾਬਾ ਹਜ਼ਾਰਾ ਸਿੰਘ, ਤਾਈ ਸੇਵਾ ਕੌਰ ਤੇ ਬਾਬਾ ਹਜ਼ਾਰਾ ਸਿੰਘ ਦਾ ਗੁਰਦੁਆਰੇ ਦੇ ਲਾਗੇ, ਤੇ ਪਾਪਾ ਸਾਈਕਲ ਤੇ ਬਹਾਇਆ ਇੱਕ ਸ਼ਰਾਬੀ ਨੂੰ, ਤੇ ਮੈਂ ਵੇਖਿਆ ਤੇ ਉਹਨੂੰ ਛੱਡਣ ਜਾਣ ਡਿਆ ਦੋਦੇ ਰਾਤ 10 ਵਜੇ। ਤੇ ਮਗਰੋਂ ਮੈਂ ਆ ਗਿਆ ਮੋਟਰਸਾਈਕਲ ਤੇ ਰਾਤ। ਮੈਂ ਕਿਹਾ, "ਪਾਪਾ ਕਿੱਧਰ ਆ?" ਆਂਹਦਾ, "ਮੈਂ ਇਹ ਵਿਚਾਰਾ ਉੱਥੇ ਪਿਆ ਹੂ ਸ਼ਰਾਬ ਨਾਲ, ਤੇ ਜੇ ਡਿੱਗਾ ਪਿਆ ਸੀ ਤੇ ਰਾਤ ਜੇ ਡਿੱਗਾ ਪਿਆ ਹੋਵੇ ਦੋਦਿਆਂ ਦਾ ਤੇ ਮੇਰਾ ਜਾਣ ਪਛਾਣ ਵਾਲਾ ਤੇ ਜੇ ਮਰ ਜੂਗਾ ਕਿਤੇ ਰਾਹ 'ਚ ਈ, ਤੈਨੂੰ ਮੈਂ ਛੱਡ ਆਵਾਂ ਘਰ।" ਮੈਂ ਕਿਹਾ ਲੈ ਆ ਵੇਖ ਲਓ, ਓ ਗੁਰੂਓ ਵੇਖੋ, ਆ ਗੱਲਾਂ ਤੇ ਵੇਖੋ ਸਾਡੇ ਟੱਬਰ ਦੀਆਂ, ਸਾਡੇ ਲਹੂ ਦੀਆਂ। ਉਹ ਮੈਂ ਕਿਹਾ, "ਪਾਪਾ ਤੂੰ ਕਿਹੜੇ ਕੰਮਾਂ 'ਚ ਪਿਆ, ਕਿਹੜੀ ਸਮਾਜ ਸੇਵੀ ਚੁੱਕੀ?"
ਪਿਆ ਤੇ ਸ਼ਰਾਬ ਮੈਂ ਪਿਆ, ਰੱਜਿਆ ਪਿਆ ਤੇ ਮਾਰ ਦੋ ਚਪੇੜਾਂ। ਮੇਰਾ ਇਰਾਦਾ ਤੇ ਇਹ ਮੈਂ ਇਹਦੇ ਛੱਡੋ ਦੋ, ਆਪੇ ਜਾਵੇ ਨਾ ਜਾਵੇ, ਭਲਕੇ ਕਿਉਂ ਡਿੱਗਾ ਇਹਨੇ। ਅਸੀਂ ਤੇ ਸ਼ਰਾਬੀ ਕੁੱਟ ਦਿੰਦੇ ਹਾਂ ਰਾਤ ਨੂੰ। ਤੇ ਪਾਪਾ ਤਰਸ ਜੇ, ਉਹ ਹੋਰ, ਉਹਦੀ ਲਾਈਨ ਹੋਰ ਹੀ, ਸਾਡੀ ਲਾਈਨ ਹੋਰ ਆ। ਉਹ ਮੈਂ ਕਿਹਾ, ਜਾ ਪਿਓਆ, ਤੂੰ ਜਾ ਕੇ ਸੌਂ ਜਾ ਘਰ, ਇਹਨੂੰ ਬਹਾ ਮੇਰੇ ਮੋਟਰਸਾਈਕਲ ਤੇ ਕਿਤੇ ਸੁੱਟ ਤੇ ਮੈਂ ਇਹਦਾ ਘਰ ਇਹਨੂੰ ਸੁੱਟ ਕੇ ਆਵਾਂ। ਤੇ ਭਾਪੇ ਦਾ ਸਾਈਕਲ ਤੋਂ ਮੈਂ ਆਪਣੇ ਤੇ ਮੋਟਰਸਾਈਕਲ ਤੇ ਬਹਾਇਆ ਤੇ ਦੋਦੇ ਮੈਂ ਛੱਡ ਗਿਆ। ਮੈਨੂੰ ਨਹੀਂ ਇਹਦਾ ਚੇਤਾ ਨਹੀਂ ਹੈਗਾ ਮੈਂ ਕਿਹੜੇ ਘਰ ਚ ਉਹਨੂੰ ਸੁੱਟ ਕੇ ਆਇਆ ਹਾਂ। ਚੇਤਾ ਜਿਹਾ ਨਹੀਂ ਆ, ਸੁੱਟ ਆਇਆ ਮੈਂ ਇੱਕ ਉਹਦੇ ਘਰ। ਤੇ ਅਸੀਂ ਤੇ ਰਾਤ ਨੂੰ ਪੈਗ ਲੱਗੇ, ਸ਼ਰਾਬ ਪੀ ਕੇ ਜਿਹੜੇ ਡਿੱਗ ਦਿੰਦੇ, ਉਹਨਾਂ ਨੂੰ ਰਾਤ ਕੁੱਟ ਦਿੰਦੇ ਹਾਂ। ਉਦੋਂ ਮੈਂ ਇਕੱਲਾ ਹਾਂ ਤੇ ਮੈਂ ਚੱਲ ਉਹ ਮੈਨੂੰ ਪਿੱਛੋਂ ਚੰਬੜਿਆ ਤੇ ਮੈਂ ਚੱਲ ਘਰ ਸੁੱਟ ਆਉਣਾ, ਨਹੀਂ ਤੇ ਦੋ ਹੁੰਦੇ ਨਾ ਅਸੀਂ ਉਹ ਕੰਮ ਉਹਦਾ ਵੀ ਕਰ ਦੇਣਾ ਸੀ। ਪਾਪਾ ਸਾਡਾ ਉਹ ਵਿਚਾਰੇ ਨੂੰ ਸਾਈਕਲ ਤੇ ਛੱਡਣ ਜਾਣ ਡਿਆ। ਇਹ ਵਿਚਾਰਾ ਨਾ ਰੱਜਿਆ ਸੀ, ਸ਼ਰਾਬ ਨਾਲ ਤੇ ਡਿੱਗਾ ਪਿਆ ਸੀ, ਠੰਡ ਤੋਂ ਆਂਦਿਆ ਤੇ ਮਰ ਜੂਗਾ ਪਾਪਾ ਸਾਡਾ ਇਸ ਤਰ੍ਹਾਂ ਕਰੇ। ਤਾਂ ਮੈਂ ਛੱਡਣ ਜਾਣ ਡਿਆ ਉਹਨੂੰ ਇਹ ਦੋਦੇ। ਮੈਂ ਕਿਹਾ, ਚਾਚਾ ਤੂੰ ਦੋਦੇ ਕਾਹਦੀ ਛੱਡਣ ਜਾਣ ਡਿਆ? ਦੱਸ, ਆਹ ਵੀ ਕੰਮ ਸਾਡੇ ਟੱਬਰ 'ਚ ਹੈਗੇ ਯਾਰ, ਕਰੀਏ ਕੀ? ਲਹੂ 'ਚ ਹੀ ਕਿ ਖੂਨ 'ਚ ਹੀ, ਉਹ ਜੀਨਸ ਆਂਦਾ ਸੀ ਅਮਰਜੀਤ ਸਿੰਘ। ਇਹ ਕੋਈ ਜੀਨਸ ਜੂਨਸ ਦੇ ਹੁੰਦੇ ਜੇ ਕੋਈ, ਪਤਾ ਨਹੀਂ ਕੀ ਹੁੰਦੇ ਜੇ। ਇਹ ਚੰਗੇ ਜੀਨਸ ਹੁੰਦੇ ਜੇ, ਪਤਾ ਨਹੀਂ ਕੀ ਆ, ਚਲੋ ਹੁੰਦੇ ਆ ਜੇ। ਅਸੀਂ ਇਹੋ ਜਿਹੇ ਵੀ ਭਰਾਵਾ ਰਾਤ ਨੂੰ ਕੰਮ ਕਰਦੇ ਰਹੇ ਜੇ।